ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੀ ਜੁਗਤੀ ਲੁਕੀ ਹੈ ਇਸ ਵੀਡੀਓ ਦੇ ਵਿੱਚ, ਕਿਉਂਕਿ ਸੰਗਤ ਜੀ ਆਪਾਂ ਪਾਠ ਪੂਜਾ ਕਰਦੇ ਹਾਂ, ਕੋਈ ਵੀ ਨੇਕ ਕੰਮ ਕਰਦੇ ਹਾਂ, ਸੇਵਾ ਕਰਦੇ ਹਾਂ, ਤਾਂ ਮਨ ਦੇ ਵਿੱਚ ਭਾਵਨਾ ਤਾਂ ਇਹੀ ਰਹਿੰਦੀ ਹੈ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਸਾਨੂੰ ਮਿਲ ਜਾਵੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਆਪ ਦੱਸ ਰਹੇ ਨੇ ਕਿ ਜੇਕਰ ਉਹਨਾਂ ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤਾਂ ਫਿਰ ਸਾਨੂੰ ਕੀ ਕਰਨਾ ਪਵੇਗਾ। ਇਹ ਜਾਣਨ ਦੇ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਪਿਆਰੀ ਦਿਲ ਛੂਹਣ ਵਾਲੇ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸਾਧ ਸੰਗਤ ਜੀ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਹਾਂ। ਸੰਗਤ ਜੀ, ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੀ ਹੈ। ਕਹਿੰਦੇ ਪਾਤਸ਼ਾਹ ਤਖਤ ਤੇ ਬਿਰਾਜਮਾਨ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਸੰਗਤਾਂ ਦਰਸ਼ਨ ਕਰਕੇ ਆਪਣਾ ਦਸਵੰਧ ਗੁਰੂ ਚਰਨਾਂ ਦੇ ਵਿੱਚ ਭੇਟ ਕਰਕੇ ਬੈਠ ਰਹੀਆਂ ਨੇ। ਕਹਿੰਦੇ ਉਸੇ ਵੇਲੇ ਇੱਕ ਵੈਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ। ਕਹਿੰਦੇ ਲੱਗੀ ਹੋਈ ਲਾਈਨ ਦੇ ਵਿੱਚੋਂ ਦਰਸ਼ਨ ਕਰਕੇ ਉੱਥੇ ਹੀ ਠਹਿਰ ਗਿਆ, ਅੱਗੇ ਨਹੀਂ ਤੁਰ ਰਿਹਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਵੈਦ ਨੂੰ ਕਿਹਾ, ਭਾਈ ਦਰਸ਼ਨ ਕਰ ਲਏ ਨੇ, ਦਸਵੰਧ ਭੇਟ ਕਰ ਲਿਆ ਹੈ, ਇਹ ਹੁਣ ਬੈਠੋ। ਕਹਿੰਦੇ ਉਹ ਵੈਦ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਕਰਕੇ ਮਨ ਭਰ ਨਹੀਂ ਰਿਹਾ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਥੋੜ੍ਹਾ ਜਿਹਾ ਰੋਹ ਦੇ ਵਿੱਚ ਆ ਗਏ ਤੇ ਕਹਿਣ ਲੱਗੇ, ਦਰਸ਼ਨ ਤੈਨੂੰ ਤਾਂ ਮੇਰੇ ਹੋ ਹੀ ਨਹੀਂ ਸਕਦੇ, ਕਦੇ ਹੋਣਗੇ ਵੀ ਨਹੀਂ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਤਾਂ ਵੈਦ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੋਂ ਕੀ ਗਲਤੀ ਹੋ ਗਈ ਹੈ? ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਤੂੰ ਵੈਦ ਹੈ, ਮਰੀਜ਼ਾਂ ਦਾ ਇਲਾਜ ਕਰਦਾ ਹੈ, ਤਾਂ ਕੀ ਹੁੰਦਾ ਜੇਕਰ ਤੂੰ ਕਿਸੇ ਗਰੀਬ ਦਾ ਮੁਫਤ ਇਲਾਜ ਕਰ ਦਿੰਦਾ, ਕਿਸੇ ਗਰੀਬ ਦੇ ਮੂੰਹ ਦੇ ਵਿੱਚ ਚਾਰ ਬੂੰਦਾਂ ਦਵਾਈ ਦੀਆਂ ਮੁਫਤ ਪਾ ਦਿੰਦਾ, ਪਰ ਤੇਰੇ ਮਨ ਦੇ ਵਿੱਚ ਕਿਤੇ ਕਿਸੇ ਗਰੀਬ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਨਹੀਂ ਹੈ। ਤੂੰ ਕਦੇ ਕਿਸੇ ਗਰੀਬ ਲੋੜਵੰਦ ਬੇਸਹਾਰੇ ਦਾ ਸਹਾਰਾ ਨਹੀਂ ਬਣਿਆ, ਇਸ ਕਰਕੇ ਤੈਨੂੰ ਮੇਰੇ ਦਰਸ਼ਨ ਕਿੰਜ ਹੋ ਸਕਦੇ ਹਨ? ਤੈਨੂੰ ਮੇਰੀ ਖੁਸ਼ੀ ਕਿੰਜ ਮਿਲ ਸਕਦੀ ਹੈ? ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਐਸੇ ਕਿਸੇ ਵੀ ਸਿੱਖ ਨੂੰ ਮੇਰੀ ਖੁਸ਼ੀ ਨਹੀਂ ਮਿਲ ਸਕਦੀ ਜਿਹਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਨਹੀਂ ਹੈ, ਸੇਵਾ ਦੀ ਭਾਵਨਾ ਨਹੀਂ ਹੈ।
ਉਹ ਜਿੰਨੇ ਮਰਜ਼ੀ ਪਾਠ ਪੂਜਾ ਕਰ ਲੈਣ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲੈਣ, ਉਹਨਾਂ ਨੂੰ ਸਾਡੇ ਦਰਸ਼ਨ ਨਹੀਂ ਹੋ ਸਕਦੇ। ਕਹਿੰਦੇ ਜਦੋਂ ਸਖਤੀ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਤਾਂ ਉਹ ਵੈਦ ਦੀ ਰੂਹ ਕੰਬ ਗਈ। ਕਹਿੰਦੇ ਉਹ ਵੈਦ ਇੱਕਦਮ ਸੁੰਨ ਹੋ ਗਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਜਾ ਆਪਣਾ ਦਸਵੰਧ ਵੀ ਲੈ ਜਾ, ਤੇਰਾ ਦਸਵੰਧ ਵੀ ਸਾਨੂੰ ਮਨਜ਼ੂਰ ਨਹੀਂ ਹੈ। ਕਹਿੰਦੇ ਉਹ ਵੈਦ ਨੇ ਆਪਣਾ ਭੇਟ ਕੀਤਾ ਹੋਇਆ ਦਸਵੰਧ ਚੁੱਕਿਆ ਅਤੇ ਉੱਥੋਂ ਤੁਰ ਪਿਆ। ਪਰ ਕਹਿੰਦੇ ਉਸ ਦਿਨ ਤੋਂ ਉਹਨੇ ਆਪਣੇ ਮਨ ਦੇ ਵਿੱਚ ਇਹ ਪੱਕਾ ਧਾਰ ਲਿਆ ਕਿ ਮੈਂ ਅੱਜ ਤੋਂ ਬਾਅਦ ਹਰ ਲੋੜਵੰਦ ਗਰੀਬ ਦਾ ਮੁਫਤ ਇਲਾਜ ਕਰਾਂਗਾ, ਹੱਥੀਂ ਸੇਵਾ ਕਰਾਂਗਾ। ਕਹਿੰਦੇ ਉਹਦੇ ਦਰ ਤੇ ਜੋ ਵੀ ਲੋੜਵੰਦ ਗਰੀਬ ਆਉਂਦਾ, ਉਹਦਾ ਇਲਾਜ ਵੀ ਮੁਫਤ ਕਰਦਾ ਤੇ ਹੱਥੀਂ ਸੇਵਾ ਕਰਦਾ। ਕੋਈ ਸੰਤ ਸਨ ਉਹਦੇ ਦਰ ਤੇ ਆਉਂਦਾ ਤੇ ਉਹਦੀ ਵੀ ਰੱਜ ਰੱਜ ਕੇ ਸੇਵਾ ਕਰਦਾ ਤੇ ਮਨ ਹੀ ਮਨ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾਉਂਦਾ ਰਹਿੰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਦਇਆ ਕਰੋ, ਹੁਣ ਮੈਂ ਆਪ ਜੀ ਦੇ ਬਚਨਾਂ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਪਰ ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਕਹਿੰਦੇ ਕਿ ਜਦੋਂ ਵੀ ਉਹ ਵੈਦ ਦੇ ਕੋਲ ਦੀ ਲੰਘਦੇ ਤਾਂ ਇੱਕ ਚਾਦਰ ਰੱਖਦੇ ਸਨ। ਆਪਣੇ ਸੇਵਾਦਾਰਾਂ ਨੂੰ, ਸਿੱਖਾਂ ਨੂੰ ਕਹਿ ਦਿੰਦੇ ਕਿ ਭਾਈ ਚਾਦਰ ਤਾਣ ਲਓ, ਕਿਤੇ ਉਹ ਵੈਦ ਨੂੰ ਦਰਸ਼ਨ ਨਾ ਹੋ ਜਾਣ। ਕਹਿੰਦੇ ਇੱਦਾਂ ਹੀ ਛੇ ਮਹੀਨੇ ਬੀਤ ਗਏ। ਕਹਿੰਦੇ ਉਹ ਵੈਦ ਨੇ ਕਦੇ ਹਿੰਮਤ ਹੀ ਨਹੀਂ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਉਹਨਾਂ ਦੇ ਦਰਸ਼ਨ ਕਰ ਆਵੇ। ਬਾਹਰੋਂ ਬਾਹਰ ਹੀ ਆਪਣੀਆਂ ਅਰਜ਼ੀਆਂ ਲਾਉਂਦਾ ਰਹਿੰਦਾ। ਸਿੱਖ ਸੇਵਾਦਾਰਾਂ ਦੇ ਹੱਥ ਸੁਨੇਹੇ ਭੇਜਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਹੋ ਮੇਰੇ ਤੇ ਤਰਸ ਕਰਨ, ਮੈਨੂੰ ਆਪਣੇ ਦਰਸ਼ਨ ਕਰਨ ਦੇ ਲਈ ਬੁਲਾ ਲੈਣ। ਕਹਿੰਦੇ ਇੱਧਰ ਸਿੱਖ ਸੇਵਾਦਾਰ ਵੀ ਜਦੋਂ ਉਹ ਵੈਦ ਨੂੰ ਸੇਵਾ ਕਰਦੇ ਨੂੰ ਦੇਖਦੇ ਤਾਂ ਬੜੀਆਂ ਸਿਫਾਰਸ਼ਾਂ ਲਗਾਉਂਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਹੁਣ ਤਾਂ ਉਹ ਵੈਦ ਬਹੁਤ ਬਦਲ ਗਿਆ ਹੈ, ਤੁਸੀਂ ਉਹਨੂੰ ਮਾਫ ਕਰ ਦਿਓ, ਤਰਸ ਕਰੋ, ਉਹਨੂੰ ਦਰਸ਼ਨ ਦੇ ਦਿਓ, ਦਰਸ਼ਨਾਂ ਦੇ ਲਈ ਆਪਣੇ ਕੋਲ ਬੁਲਾ ਲਓ। ਕਹਿੰਦੇ ਇੱਕ ਦਿਨ ਚੋਜੀ ਪ੍ਰੀਤਮ ਉਹਨਾਂ ਨੇ ਕਿਹਾ ਕਿ ਜਾਓ ਭਾਈ ਵੈਦ ਨੂੰ ਸੁਨੇਹਾ ਦਿਓ ਕਿ ਅਸੀਂ ਤੈਨੂੰ ਦਰਸ਼ਨ ਦੇਣ ਲਈ ਆ ਰਹੇ ਹਾਂ। ਕਹਿੰਦੇ ਜਦ ਵੈਦ ਨੂੰ ਇਹ ਸੁਨੇਹਾ ਮਿਲਿਆ ਤਾਂ ਉਹ ਖੁਸ਼ੀ ਦੇ ਵਿੱਚ ਪਾਗਲ ਹੋ ਗਿਆ। ਕਹਿਣ ਲੱਗਾ ਕਿ ਮੈਂ ਤਾਂ ਸੁਨੇਹਾ ਭੇਜ ਰਿਹਾ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਆਪਣੇ ਕੋਲ ਬੁਲਾਓ, ਦਰਸ਼ਨ ਦਿਓ, ਸਤਿਗੁਰ ਸੱਚੇ ਪਾਤਸ਼ਾਹ ਖੁਦ ਮੈਨੂੰ ਦਰਸ਼ਨ ਦੇਣ ਲਈ ਆ ਰਹੇ ਨੇ। ਕਹਿੰਦੇ ਆਪਣੇ ਘਰ ਦੇ ਵਿੱਚ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਸਾਫ ਸਫਾਈਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰਾਹ ਦੇ ਵਿੱਚ ਫੁੱਲ ਵਿਛਾ ਦਿੱਤੇ। ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ ਕਿ ਮੇਰੇ ਕਲਗੀਧਰ ਪਾਤਸ਼ਾਹ ਮੇਰੇ ਘਰ ਆਉਣ ਵਾਲੇ ਨੇ। ਪਰ ਕਹਿੰਦੇ ਅਚਾਨਕ ਦਰਵਾਜ਼ਾ ਖੜਕਿਆ। ਦਰਵਾਜ਼ੇ ਦੇ ਉੱਤੇ ਇੱਕ ਬਜ਼ੁਰਗ ਮਾਤਾ ਉਹ ਆ ਕੇ ਇਹ ਵੈਦ ਨੂੰ ਕਹਿਣ ਲੱਗੀ ਕਿ ਵੈਦ ਸਾਹਿਬ, ਮੇਰੀ ਨੂੰਹ ਬਹੁਤ ਬਿਮਾਰ ਹੈ, ਬੜੀ ਦਰਦ ਦੇ ਵਿੱਚ ਹੈ, ਤੁਸੀਂ ਜਲਦੀ ਮੇਰੇ ਨਾਲ ਮੇਰੇ ਘਰ ਚੱਲੋ, ਉਹਦਾ ਜਾ ਕੇ ਇਲਾਜ ਕਰੋ। ਕਹਿੰਦੇ ਇਹਦੇ ਮਨ ਦੇ ਵਿੱਚ ਆਇਆ ਕਿ ਮੇਰੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਘਰ ਆਉਣ ਵਾਲੇ ਨੇ, ਜੇ ਮੈਂ ਇਹ ਮਾਈ ਦੇ ਨਾਲ ਚਲਾ ਗਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਿਰਾਦਰ ਹੋ ਜਾਵੇਗਾ। ਮਸਾਂ ਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਕੀਤਾ ਹੈ। ਕਹਿੰਦੇ ਦੂਸਰੇ ਹੀ ਪਲ ਮਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਆ ਗਏ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਜਿਹਨੂੰ ਗਰੀਬ ਦਾ ਦਰਦ ਨਾ ਦਿਸਿਆ, ਜਿਹਨੂੰ ਗਰੀਬ ਉੱਤੇ ਤਰਸ ਨਾ ਆਇਆ, ਉਹ ਮੇਰੇ ਦਰਸ਼ਨ ਨਹੀਂ ਕਰ ਸਕਦਾ। ਕਹਿੰਦੇ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਕਰਕੇ ਉਹ ਮਾਈ ਦੇ ਨਾਲ ਤੁਰ ਪਿਆ। ਉਹ ਮਾਈ ਦੇ ਘਰ ਵਿੱਚ ਗਿਆ ਤੇ ਉਹਦੀ ਨੂੰਹ ਦਾ ਇਲਾਜ ਕੀਤਾ। ਜਿੰਨੀ ਦੇਰ ਤੱਕ ਉਹਦਾ ਦਰਦ, ਉਹਦਾ ਦੁੱਖ ਠੀਕ ਨਾ ਹੋਇਆ, ਓਨੀ ਦੇਰ ਤੱਕ ਉੱਥੇ ਹੀ ਰੁਕਿਆ ਰਿਹਾ। ਕਹਿੰਦੇ ਪੂਰੀ ਰਾਤ ਬੀਤ ਗਈ। ਅਗਲੇ ਦਿਨ ਜਦ ਘਰ ਆਇਆ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਚੱਲ ਰਹੇ ਨੇ। ਮਨ ਦੇ ਵਿੱਚ ਡਰ ਲੱਗਾ ਹੈ ਕਿ ਮੇਰੇ ਕਲਗੀਧਰ ਪਾਤਸ਼ਾਹ ਮੇਰੇ ਨਾਲ ਫਿਰ ਕਿਤੇ ਨਾਰਾਜ਼ ਹੀ ਨਾ ਹੋ ਗਏ ਹੋਣ। ਕਹਿੰਦੇ ਇਸ ਤਰ੍ਹਾਂ ਸੋਚਦਾ ਸੋਚਦਾ ਘਰ ਪਹੁੰਚ ਗਿਆ, ਪਰ ਜਾ ਕੇ ਦੇਖ ਕੇ ਹੈਰਾਨ ਹੋ ਗਿਆ। ਸਾਹਮਣੇ ਮੇਰੇ ਕਲਗੀਧਰ ਪਾਤਸ਼ਾਹ ਚੋਜੀ ਪ੍ਰੀਤਮ ਬੈਠੇ ਨੇ। ਕਹਿਣ ਲੱਗੇ, ਆਓ ਵੈਦ ਜੀ। ਕਹਿੰਦੇ ਇਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇਖ ਕੇ ਉਹਨਾਂ ਦੇ ਚਰਨੀਂ ਢਹਿ ਪਿਆ। ਮਾਫੀਆਂ ਮੰਗਣ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਮਾਫ ਕਰ ਦਿਓ, ਮੈਂ ਆਪ ਜੀ ਦੇ ਦਰਸ਼ਨਾਂ ਦੀ ਤਿਆਰੀ ਕਰ ਰਿਹਾ ਸਾਂ, ਆਪ ਜੀ ਦਾ ਸਵਾਗਤ ਆਪਣੇ ਹੱਥੀਂ ਕਰਨਾ ਸੀ, ਪਰ ਐਨ ਮੌਕੇ ਤੇ ਉਹ ਮਾਈ ਆ ਗਈ, ਇਸ ਕਰਕੇ ਮੈਨੂੰ ਉਹਦੇ ਨਾਲ ਜਾਣਾ ਪਿਆ ਉਹਦੀ ਨੂੰਹ ਦਾ ਇਲਾਜ ਕਰਨ ਦੇ ਲਈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਸਕਰਾ ਕੇ ਕਿਹਾ, ਵੈਦ ਜੀ, ਜੇਕਰ ਤੁਸੀਂ ਉਹਦਾ ਇਲਾਜ ਕਰਨ ਨਾ ਜਾਂਦੇ ਤਾਂ ਫਿਰ ਵੀ ਅਸੀਂ ਇਸੇ ਤਰ੍ਹਾਂ ਘਰ ਬੈਠੇ ਤੇਰਾ ਇੰਤਜ਼ਾਰ ਨਾ ਕਰ ਰਹੇ ਹੁੰਦੇ, ਭਾਵ ਫਿਰ ਤੂੰ ਅੱਜ ਵੀ ਸਾਡੇ ਦਰਸ਼ਨ ਨਾ ਕਰ ਪਾਉਂਦਾ। ਸੋ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਸਾਨੂੰ ਸਪਸ਼ਟ ਸਮਝਾ ਦਿੱਤਾ ਕਿ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ, ਬਰਕਤ, ਕਿਰਪਾ ਹਾਸਲ ਕਰਨੀ ਹੈ ਤਾਂ ਫਿਰ ਉਹਦਾ ਇਹੋ ਰਾਹ ਹੈ ਕਿ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਅਰਦਾਸ ਦੇ ਵਿੱਚ ਸਾਨੂੰ ਲਿਖ ਕੇ ਦਿੱਤਾ ਹੈ, ਸਿੱਖ ਦੀ ਅਰਦਾਸ ਵੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਸਿੱਖ ਇਹ ਨਹੀਂ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਸਰਬੱਤ ਦਾ ਭਲਾ ਕਰਨ ਦਾ ਹੁਕਮ ਹੈ। ਭਲਾ ਉਹੀ ਇਨਸਾਨ ਕਰੇਗਾ ਜਿਹਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਵੇਗੀ। ਉਹ ਤਾਂ ਵੈਦ ਸੀ, ਉਹਨੂੰ ਤਾਂ ਗਰੀਬਾਂ ਦਾ ਮੁਫਤ ਇਲਾਜ ਕਰਨ ਦੇ ਲਈ ਕਹਿ ਦਿੱਤਾ, ਪਰ ਆਪਾਂ ਕਿਸੇ ਦੀ ਮਦਦ ਕਿੰਝ ਕਰ ਸਕਦੇ ਹਾਂ? ਜਿਵੇਂ ਵੀ ਕਰ ਸਕੋ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਪੈਸੇ ਨਾਲ ਹੀ ਮਦਦ ਕੀਤੀ ਜਾਂਦੀ ਹੈ। ਕਿਸੇ ਦੀ ਮਦਦ ਕਰਨੀ ਹੋਵੇ ਤਾਂ ਬਸ ਨੇਕ ਇਰਾਦਾ ਚਾਹੀਦਾ ਹੈ। ਕਿਸੇ ਨੂੰ ਆਪਾਂ ਚੰਗੀ ਸਲਾਹ ਦੇ ਸਕਦੇ ਹਾਂ, ਕਿਸੇ ਦੇ ਹੱਥੀਂ ਮਦਦ ਕਰ ਸਕਦੇ ਹਾਂ, ਕਿਸੇ ਦਾ ਦੁੱਖ ਦਰਦ ਵੰਡਾ ਸਕਦੇ ਹਾਂ। ਬਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਭਾਵਨਾ ਰੱਖਣੀ ਹੈ। ਅਤੇ ਇੱਥੇ ਸਿਰਫ ਮਨੁੱਖ ਦੇ ਲਈ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ, ਸੋਹਣੀ ਕੁਦਰਤ ਦੇ ਜਿੰਨੇ ਵੀ ਜੀਵ ਨੇ, ਉਹਦੇ ਵਿੱਚ ਜੀਵ ਜੰਤੂ, ਜਾਨਵਰ, ਪੰਛੀ ਵੀ ਆਉਂਦੇ ਨੇ, ਮਨੁੱਖ ਵੀ ਆਉਂਦੇ ਨੇ। ਤਰਸ ਦਇਆ ਦਾ ਮਤਲਬ ਇਹ ਨਹੀਂ ਕਿ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਦੁੱਖ ਦੇ ਵਿੱਚ, ਦਰਦ ਦੇ ਵਿੱਚ ਦੇਖਦੇ ਹਾਂ, ਸਾਡਾ ਮਨ ਉਹਨੂੰ ਦੇਖ ਕੇ ਦਰਦ ਦੇ ਵਿੱਚ ਆ ਜਾਵੇ, ਅਸੀਂ ਉਹਦੀ ਮਦਦ ਕਰਨ ਦੇ ਲਈ ਅੱਗੇ ਹੋ ਕੇ ਕੋਸ਼ਿਸ਼ ਕਰੀਏ, ਤਾਂ ਫਿਰ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਹਾਸਲ ਕਰਨ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼-ਰੋਜ਼ ਅਰਦਾਸਾਂ, ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰੋ, ਸਾਡੇ ਮਨ ਦੇ ਵਿੱਚ ਇਹ ਭਾਵਨਾ ਬਣ ਜਾਵੇ। ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਗਰੀਬ, ਲੋੜਵੰਦ, ਕਿਸੇ ਬੇਸਹਾਰੇ ਤੇ ਤਰਸ ਨਾ ਆਇਆ, ਉਨੀ ਦੇਰ ਤੱਕ ਅਸੀਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਨਹੀਂ ਬਣ ਸਕਦੇ। ਭਾਵ ਕੋਈ ਜਿੰਨਾ ਮਰਜ਼ੀ ਪਾਠ ਪੂਜਾ ਕਰ ਲਵੇ, ਦਾਨ ਪੁੰਨ ਕਰ ਲਵੇ, ਜੇ ਉਹਦੇ ਮਨ ਦੇ ਵਿੱਚ ਅਜੇ ਤੱਕ ਸਰਬੱਤ ਦੇ ਭਲੇ ਦੀ ਭਾਵਨਾ ਨਹੀਂ ਬਣੀ, ਤਾਂ ਫਿਰ ਉਹਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਉਹਦੀ ਕੀਤੀ ਹੋਈ ਬੰਦਗੀ, ਕੀਤੀ ਹੋਈ ਪਾਠ ਪੂਜਾ ਕਿੱਧਰ ਜਾ ਰਹੀ ਹੈ। ਕਿਉਂਕਿ ਇਹ ਸਭ ਕੁਝ ਸਾਨੂੰ ਕਰਨ ਨੂੰ ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਤਾਂ ਜੋ ਸਾਨੂੰ ਸੋਝੀ ਆਵੇ, ਸਾਨੂੰ ਮੱਤ ਆਵੇ, ਸਾਡੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਆਵੇ, ਸਾਡੇ ਮਨ ਅੰਦਰੋਂ ਇਹ ਜਿਹੜੇ ਔਗਣ ਨੇ, ਵੈਰ, ਵਿਰੋਧ, ਈਰਖਾ, ਹੰਕਾਰ, ਊਚ ਨੀਚ, ਇਹ ਖਤਮ ਹੋਣ। ਜੇ ਅਜੇ ਤੱਕ ਸਾਡੇ ਮਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਤਾਂ ਫਿਰ ਸਾਨੂੰ ਆਪਣੇ ਆਪ ਦੇ ਉੱਤੇ ਹੋਰ ਕੰਮ ਕਰਨ ਦੀ ਲੋੜ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾਈਏ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਤਰਸ ਕਰੋ, ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰੋ। ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।